ਹਸਪਤਾਲਾਂ ਦੇ ਵਿੱਚ ਦੱਸਦੀ ਕਿ OPD ਮੁਕੰਮਲ ਬੰਦ ਹੈ ਔਰ 4 ਦਿਨਾਂ ਦੇ ਲਈ OPD ਇਸੇ ਤਰੀਕੇ ਮੁਕੰਮਲ ਬੰਦ ਕੀਤੀ ਗਈ ਹੈ ਔਰ 15 ਤਰੀਕ ਤੱਕ ਦੱਸਦੀ ਕਿ ਹੜਤਾਲ ਤੇ ਨੇ ਸਰਕਾਰੀ ਡਾਕਟਰ। ਹਾਲਾਂਕਿ ਇਸ ਦੌਰਾਨ ਜੇਕਰ ਕੋਈ ਮਸਲਾ ਹੱਲ ਹੁੰਦਾ ਹੈ ਤਾਂ ਅਸੀਂ ਕਹਿ ਸਕਦੇ ਹਾਂ ਥੋੜੀ ਰਾਹਤ ਜ਼ਰੂਰ ਮਿਲੇਗੀ, ਪਰ ਅਜਿਹੇ ਦੇ ਵਿਚਕਾਰ ਅਜੇ 4 ਦਿਨ ਦੇ ਲਈ ਸਾਫ਼ ਤੌਰ ਤੇ ਡਾਕਟਰਾਂ ਨੇ ਐਲਾਨ ਕੀਤਾ ਹੋਇਆ ਹੈ ਕਿ ਉਹਨਾਂ ਦੇ ਵੱਲੋਂ ਮੁਕੰਮਲ ਤੌਰ ਤੇ OPD ਬੰਦ ਰੱਖੀ ਜਾਏਗੀ। ਸਰਕਾਰ ਦੇ ਨਾਲ ਮੀਟਿੰਗ ਦੇ ਵਿੱਚ ਗੱਲ ਨਹੀਂ ਬਣੀ ਹੈ, ਮੰਗਾਂ ਬਾਰੇ ਲਿਖਤੀ ਭਰੋਸਾ ਨਹੀਂ ਮਿਲਿਆ। ਡਾਕਟਰਾਂ ਦਾ ਇਹ ਕਹਿਣਾ ਹੈ ਕਿਉਂਕਿ ਉਹਨਾਂ ਨੇ ਸ਼ਾਮ ਨੂੰ 6 ਵਜੇ ਦਾ ਸਮਾਂ ਦਿੱਤਾ ਸੀ ਔਰ ਉਸ ਤੋਂ ਪਹਿਲਾਂ ਹੀ ਉਹਨਾਂ ਨੇ ਇਹ ਲਿਖਤੀ ਤੌਰ ਤੇ ਜਿਹੜੀ ਚਿੱਠੀ ਹੈ ਇੱਕ ਕਿਸਮ ਦੀ ਉਹ ਜਾਰੀ ਕਰ ਦਿੱਤੀ। ਉਹਨਾਂ ਨੇ ਕਿਹਾ ਕਿ ਅਸੀਂ ਹੜਤਾਲ ਤੇ ਜਾ ਰਹੇ ਹਾਂ। ਹੁਣ ਤੋਂ ਪਹਿਲਾਂ ਦੱਸਦੇ ਕਿ 3 ਦਿਨ ਜਿਹੜਾ ਹੈ ਰੋਜ਼ਾਨਾ 3 ਘੰਟਿਆਂ ਦੀ OPD ਬੰਦ ਰੱਖੀ ਗਈ ਸੀ, ਜਿਸ ਦੇ ਵਿੱਚ ਮਰੀਜ਼ ਕਾਫੀ ਪਰੇਸ਼ਾਨ ਹੋਏ ਸਨ। ਤਾਂ ਹੁਣ ਜੇਕਰ ਇਹ ਲਗਾਤਾਰ 4 ਦਿਨ OPD ਬੰਦ ਰਹੇਗੀ, ਇਸ ਤੋਂ ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿੰਨੀ ਜ਼ਿਆਦਾ ਮੁਸ਼ਕਿਲ ਵਧੇਗੀ, ਕਿਉਂਕਿ ਜਿਸ ਨੂੰ ਕੋਈ ਐਮਰਜੈਂਸੀ ਹੈ, ਜਿਸ ਨੇ ਜਾ ਕੇ ਦਵਾਈ ਲੈਣੀ ਹੈ, ਜਿਸ ਦੀ ਰੈਗੂਲਰ ਦਵਾਈ ਉੱਥੋਂ ਚੱਲ ਰਹੀ ਹੈ, ਜਾਂ ਫਿਰ ਕਿਸੇ ਵੀ ਤਰ੍ਹਾਂ ਦੇ ਨਾਲ ਕੋਈ ਮਰੀਜ਼ ਹੈ ਪਰੇਸ਼ਾਨ ਹੈ, ਤਾਂ ਫਿਰ ਜੇਕਰ ਉਹ ਦੂਰ ਦੁਰਾਡੇ ਤੋਂ ਕਈ ਕਈ ਕਿਲੋਮੀਟਰ ਤੋਂ ਤੇ 30 ਤੋਂ ਲੈ ਕੇ 50 ਕਿਲੋਮੀਟਰ ਤੋਂ ਹਸਪਤਾਲ ਪਹੁੰਚ ਰਿਹਾ ਹੈ, ਉਸ ਦੇ ਕੋਲ ਕੋਈ ਜਾਣਕਾਰੀ ਨਹੀਂ ਹੈ ਜੇਕਰ ਕਿ OPD ਅੱਜ ਬੰਦ ਰਹੇਗੀ, ਤਾਂ ਫਿਰ ਕਿਸ ਹੱਦ ਤੱਕ ਖੱਜਲ ਖੁਆਰੀ ਹੁੰਦੀ ਹੈ ਇਹ ਉਹੀ ਜਾਣ ਸਕਦਾ ਹੈ। ਬਹੁਤ ਸਾਰੇ ਮਰੀਜ਼ ਪਿਛਲੇ ਦਿਨਾਂ 'ਚ ਅਸੀਂ ਵੇਖਿਆ ਪਰੇਸ਼ਾਨ ਸਨ। ਸਭ ਦੇ ਵੱਲੋਂ ਇਹ ਕਿਹਾ ਜਾ ਰਿਹਾ ਸੀ ਕਿ ਅਜਿਹਾ ਨਹੀਂ ਹੋਣਾ ਚਾਹੀਦਾ। ਸਿੱਧਾ ਰੁਖ ਕਰਾਂਗੇ ਜਲੰਧਰ ਤੋਂ, ਮੇਰੇ ਸਹਿਯੋਗੀ ਰਾਘਵ ਜੈਨ ਲਾਈਵ ਮੌਜੂਦ ਨੇ। ਰਾਘਵ, ਹੁਣ ਤੋਂ 4 ਦਿਨਾਂ ਤੱਕ OPD ਮੁਕੰਮਲ ਤੌਰ ਤੇ ਬੰਦ ਕਰ ਦਿੱਤੀ ਗਈ ਹੈ, ਐਲਾਨ ਕਰ ਦਿੱਤਾ ਗਿਆ ਹੈ। ਇਹ ਆਪਣੇ ਆਪ ਦੇ ਵਿੱਚ ਸਮਝਿਆ ਜਾ ਸਕਦਾ ਹੈ ਕਿ ਕਿਸ ਹੱਦ ਤੱਕ ਹੁਣ ਮਰੀਜ਼ ਪਰੇਸ਼ਾਨ ਹੋਣਗੇ। ਅੱਜ ਸਵੇਰ ਦੀ ਸ਼ੁਰੂਆਤ ਹੋ ਚੁੱਕੀ ਹੈ, ਕੀ ਆਲਮ ਹੈ?
ਬਿਲਕੁਲ ਗੁਰਜੋਤ, ਲੋਕਾਂ ਨੂੰ ਪਤਾ ਹੀ ਨਹੀਂ ਹੈਗਾ ਕਿ OPD ਆ ਜਿਹੜੇ ਕਿ ਪੂਰੇ ਦਿਨ ਜਿਹੜੇ ਕਿ ਬੰਦ ਰਹੂਗੀ, ਕਿਉਂਕਿ ਪਿਛਲੇ 3 ਦਿਨ ਜਿਹੜਾ ਕੀ ਹੈ ਸਵੇਰੇ 8 ਵਜੇ ਤੋਂ ਲੈ ਕੇ 11 ਵਜੇ ਤੱਕ ਜਿਹੜੀ ਕਿ OPD ਬੰਦ ਸੀ। ਇਸ ਕਰਕੇ ਲੋਕਾਂ ਨੂੰ ਲੱਗਦਾ ਸੀ ਕਿ ਚਲੋ 10 ਵਜੇ ਆ ਜਾਂਗੇ, ਉਸ ਤੋਂ ਬਾਅਦ ਸਾਡਾ ਇਲਾਜ ਹੋ ਜਾਊਗਾ। ਤੇ ਅੱਜ ਜਦੋਂ ਆਉਂਦੇ ਤਾਂ ਉਹਨਾਂ ਨੂੰ ਪਤਾ ਲੱਗਦਾ ਕਿ ਪਰਚੀ ਨਹੀਂ ਕੱਟੀ ਜਾਊਗੀ, ਕਿਉਂਕਿ ਜਿਹੜੀ OPD ਹੈ ਉਹ ਸਾਰਾ ਦਿਨ ਬੰਦ ਰਹੂਗੀ। ਸਿਰਫ ਜਿਹੜੀ ਐਮਰਜੈਂਸੀ ਸੇਵਾ ਹੈ ਉਹੀ ਜਿਹੜੀ ਕਿ ਚਾਲੂ ਰਹੂਗੀ, ਉਸ ਤੋਂ ਇਲਾਵਾ ਜਿਹੜੀ ਕਿ ਬਾਕੀ ਸੇਵਾਵਾਂ ਹੈ ਉਹ ਸਾਰੀ ਬੰਦ ਰਹੂਗੀ। ਅਗਰ ਕਿਸੇ ਹੋਰ ਨੇ ਕਈ ਵਾਰੀ ਡਾਕਟਰਾਂ ਦੀ ਪਰਚੀ ਕਟਵਾਉਣੀ ਹੁੰਦੀ ਹੈ ਲਾਇਸੈਂਸ ਵਾਸਤੇ ਜਾਂ ਫਿਰ ਡਰਾਈਵਿੰਗ ਲਾਇਸੈਂਸ ਵਾਸਤੇ, ਰਿਵਾਲਵਰ ਲਾਇਸੈਂਸ ਵਾਸਤੇ, ਤੇ ਉਹ ਵੀ ਜਿਹੜੀ ਪਰਚੀ ਅੱਜ ਨਹੀਂ ਕੱਟੀ ਜਾਊਗੀ। ਤਸਵੀਰਾਂ ਦਿਖਾ ਦਿੰਦਾ ਕਿ ਲੋਕ ਜਿਹੜੇ ਕੀ ਹੈ ਹਸਪਤਾਲ ਪੁੱਜਣੇ ਸ਼ੁਰੂ ਹੋ ਚੁੱਕੇ ਹੋਏ ਹੈ। ਲੋਕਾਂ ਨੂੰ ਇੱਥੇ ਖੱਜਲ ਖੁਆਰੀ ਦਾ ਸਾਮ੍ਹਣਾ ਕਰਨਾ ਪੈ ਰਿਹਾ ਹੈ। ਲੋਕ ਇੱਥੇ ਇਲਾਜ ਕਰਾਉਣ ਵਾਸਤੇ ਆ ਰਹੇ। ਅਸੀਂ ਗੱਲਬਾਤ ਕਰਦੇ ਹਾਂ। ਭਾਜੀ, ਕਿੱਥੋਂ ਆਏ ਹੋ, ਕਿੰਨੀ ਦੇਰ ਹੋ ਗਈ?
ਭਾਈ ਅਸੀਂ ਅਸੀਂ ਲੋਕਲ ਹੀ ਆ ਭਾਈ, 20 ਦਿਨ ਹੋ ਗਏ ਸਾਨੂੰ ਇੱਥੇ ਘੁੰਮਦਿਆਂ ਨੂੰ। ਕਦੀ ਕਦੇ ਇਹਨਾਂ ਨੇ ਅੰਮ੍ਰਿਤਸਰ ਭੇਜਿਆ ਸੀ ਸਾਨੂੰ ਜੀ। ਮੇਰੀ ਘਰ ਵਾਲੀ ਦੇ ਰਸੌਲੀਆਂ ਬੱਚੇਦਾਨੀ ਦੀਆਂ, ਤੇ ਇਹਨਾਂ ਨੇ ਰੈਫਰ ਕਰਕੇ ਭੇਜਿਆ ਹੀ ਗੀਤਾ ਮੈਡਮ ਨੇ। ਉਹਨਾਂ ਨੇ ਵੀ ਕੁਝ ਨਹੀਂ ਕੀਤਾ, ਟੈਸਟ ਕਰਾ ਕੇ ਅਸੀਂ ਫੜ ਕੇ ਪੈਸੇ ਲਗੇ ਮਹਾਰਾਜ।
ਤੇ ਤੁਹਾਨੂੰ ਪਤਾ ਸੀ ਅੱਜ OPD ਬੰਦ ਰਹੂਗੀ ਸਾਰਾ?
ਜੀ ਸਾਨੂੰ ਕਿੱਥੇ ਪਤਾ, ਇਹਨਾਂ ਨੇ ਕੋਈ ਦੱਸਿਆ ਹੀ ਨਹੀਂ। ਅਸੀਂ ਅੰਮ੍ਰਿਤਸਰੋਂ ਆਏ ਆ ਤੇ ਇੱਥੇ ਉਹ ਹੁਣ ਇੰਨੀ ਤਕਲੀਫ ਤੇ ਦਾਖਲ ਵੀ ਨਹੀਂ ਕਰਦੇ।
ਕਿਉਂਕਿ ਪਹਿਲਾਂ ਵੀ ਪਿਛਲੇ 3-3 ਦਿਨ ਤੋਂ ਸਟ੍ਰਾਈਕ ਚੱਲਦੀ ਪਈ ਸੀ, 11 ਵਜੇ ਤੱਕ ਬੰਦ ਸੀ, ਲੇਕਿਨ ਅੱਜ ਸਾਰਾ ਦਿਨ ਹੀ ਬੰਦ ਰਹਿਣਾ ਹੈਗਾ ਕੰਮ।
ਹਾਂਜੀ ਹਾਂਜੀ। ਤੇ ਹੁਣ ਮਰੀਜ਼ ਮਰ ਜਾਣ ਕੋ ਖਾ ਕੇ ਸਰ, ਇਹ ਬੈਠੇ ਇਹ ਤਾਂ ਗਾਹਾਂ ਕਾਹਦੀਆਂ ਲੈਂਦੇ ਫਿਰ। ਗਰੀਬ ਬੰਦੇ ਤਾਂ ਹਸਪਤਾਲ 'ਚ ਆਉਣਾ, ਇਹ ਕਹਿੰਦੇ ਬਿਮਾਰ ਹੋ ਕੇ ਆਉਂਦਾ ਕਾਹਤੋਂ, ਇਹ ਜ਼ਹਿਰ ਖਾ ਕੇ ਮਰ ਜਾਵੇ। ਡਾਕਟਰਾਂ ਦਾ ਇਹ ਕੰਮ ਆ। ਹੁਣ ਮੇਰੀ ਘਰ ਵਾਲੀ ਇੰਨੀ ਦੁਖੀ ਸਰ, ਮੈਂ ਭਾਵੇਂ ਕਿਸੇ ਦੀ ਗੱਡੀ ਚਲਾਉਂਦਾ ਆਪਣਾ ਟਾਈਮ ਪਾਸ, ਇਹਨੂੰ ਲਈ ਫਿਰਦੇ ਨਾਲ 15-20 ਦਿਨ ਹੋ ਗਏ ਇੱਥੇ, ਨਾ ਇਹਨਾਂ ਨੇ ਦਾਖਲ ਕੀਤਾ ਸਾਨੂੰ, ਹੁਣ ਦਾਖਲ ਨਹੀਂ ਕਰਦੇ, ਐਮਰਜੈਂਸੀ ਆ।
ਬਿਲਕੁਲ ਦੇਖ ਸਕਦੇ ਹੋ ਕਿ ਮੈਡਮ ਵੀ ਕੁਝ ਕਹਿਣਾ।
ਜਿੱਥੇ ਵੀ ਜਾਂਦੇ ਆ, ਉੱਥੇ ਹੀ ਰਿਪੋਰਟਾਂ ਕਰਵਾਈ ਜਾਂਦੇ, ਇਲਾਜ ਕਰਦੇ ਨਹੀਂ ਆ, ਨਾ ਐਡਮਿਟ ਕਰਦੇ ਆ।
ਉਹ ਨਾ ਇਹ ਪੇਸ਼ੈਂਟ ਬਣਾਉਣਾ।
ਬਿਲਕੁਲ ਪਿਛਲੇ ਕਈ ਦਿਨਾਂ ਤੋਂ ਘੁੰਮਦੇ ਪਏ ਤੇ ਅੰਮ੍ਰਿਤਸਰ ਤੋਂ ਇਹ ਖਾਸ ਤੌਰ ਤੇ ਜਲੰਧਰ ਪੁੱਜੇ ਹੈਗੇ, ਪਰ ਇਹਨਾਂ ਨੂੰ ਪਤਾ ਨਹੀਂ ਸੀਗਾ ਕਿ ਅੱਜ ਜਿਹੜੀ ਕਿ OPD ਸਾਰਾ ਦਿਨ ਬੰਦ ਰਹਿਣੀ ਹੈ, ਐਮਰਜੈਂਸੀ ਵੀ ਕੇਸ ਹੈਗਾ। ਹੋਰ ਵੀ ਗੱਲਬਾਤ ਕਰਦੇ। ਸਰ, ਤੁਹਾਨੂੰ ਪਤਾ ਸੀਗਾ ਇਸ ਬਾਰੇ ਕਿ ਅੱਜ ਬੰਦ ਰਹਿਣ ਵਾਲਾ ਹੈਗਾ?
ਨਹੀਂ, ਸਾਨੂੰ ਇਸ ਚੀਜ਼ ਬਾਰੇ ਨਹੀਂ, ਇੱਥੇ ਆ ਕੇ ਪਤਾ ਲੱਗਾ because ਅਸੀਂ ਟੈਸਟ ਕਰਵਾਉਣੇ ਸੀਗੇ ਡੈਡ ਦੇ ਤੇ ਕਹਿੰਦੇ ਕਿ ਪਰਚੀ ਨਹੀਂ ਕੱਟ ਹੋਏਗੀ because strike ਚੱਲ ਰਹੀ ਹੈ।
ਤੇ ਅੱਜ ਤਾਂ ਸਾਰਾ ਦਿਨ ਹੀ ਬੰਦ ਰਹਿਣ ਵਾਲਾ ਹੈਗਾ। ਮੈਨੂੰ ਲੱਗਦਾ ਕਿ ਇੱਥੇ ਇੰਤਜ਼ਾਰ ਕਰਨ ਦਾ ਵੀ ਕੋਈ ਫਾਇਦਾ ਨਹੀਂ ਹੈਗਾ, ਕਿਉਂਕਿ ਤੁਸੀਂ ਦੂਰੋਂ ਵੀ ਆਏ ਹੈਗੇ, ਹੁਣ ਬੈਠੇ ਹੈਗੇ, ਇਹਨਾਂ ਨੇ ਅੱਜ ਸਾਰਾ ਦਿਨ ਹੀ ਬੰਦ ਰਹਿਣਾ ਹੈਗਾ।
ਹਾਂਜੀ, ਹੁਣ ਬੰਦ ਹੀ ਰਹੇਗਾ, ਇਸ ਕਰਕੇ ਸਾਨੂੰ ਵਾਪਸ ਜਾਣਾ ਪੈਣਾ ਹੁਣ।
ਤੁਸੀਂ ਕਿੱਥੋਂ ਆਏ, ਕਿੱਥੋਂ ਸੀ?
ਅਸੀਂ ਲੋਕਲ ਆਏ ਨੀਅਰ ਪਠਾਨਕੋਟ ਬਾਈਪਾਸ ਤੋਂ, ਤੇ ਜਿਵੇਂ ਸਾਨੂੰ ਪਹਿਲਾਂ ਇਸ ਚੀਜ਼ ਦਾ ਪਤਾ ਨਹੀਂ ਸੀ ਕਿ ਨਹੀਂ ਟੈਸਟ ਹੋਣੇ ਹੈਗੇ, ਤੇ ਹੁਣ ਪ੍ਰੋਬਲਮ ਆਏਗੀ because urgent ਸੀਗਾ, ਇਨਫੈਕਸ਼ਨ, ਪੇਟ ਇਨਫੈਕਸ਼ਨ ਦੀ ਕਰਵਾਉਣੀ ਸੀ ਅਸੀਂ ਟੈਸਟ।
ਤੇ ਗੁਰਜੋਤ, ਪਤਾ ਹੀ ਨਹੀਂ ਹੈਗਾ ਕਿ ਅੱਜ ਸਟ੍ਰਾਈਕ ਸਾਰਾ ਦਿਨ ਚੱਲਣ ਵਾਲੀ ਹੈਗੀ ਤੇ ਲੋਕ ਖੱਜਲ ਖੁਆਰੀ ਦਾ ਸਾਹਮਣਾ ਕਰਦੇ ਪਏ ਆ।
ਹੂੰ
ਲੋਕਲ ਵੀ ਲੋਕ ਆਏ ਆ, ਸਵੇਰ ਤੋਂ ਲੋਕ ਆ ਜਾਂਦੇ ਆ, ਕਿਉਂਕਿ ਲੋਕਾਂ ਨੂੰ ਹੁੰਦਾ ਸਵੇਰੇ ਸਵੇਰੇ ਆਵਾਂਗੇ, ਲਾਈਨਾਂ ਘੱਟ ਲੱਗੀਆਂ ਹੁੰਦੀਆਂ ਤੇ ਇਲਾਜ ਕਰਾ ਕੇ ਅਸੀਂ ਆਪਣੇ ਘਰ ਨੂੰ ਚੱਲ ਜਾਂਗੇ, ਆਪਣੇ ਕੰਮ ਕਾਰ ਕਰ ਲਾਂਗੇ।
ਹੂੰ
ਪਰ ਜਦੋਂ ਇੱਥੇ ਆਉਂਦੇ ਪਏ ਤਾਂ ਪਤਾ ਲੱਗ ਰਿਹਾ ਕਿ ਅੱਜ ਜਿਹੜੇ ਕਿ ਸਾਰਾ ਦਿਨ ਹੀ ਜਿਹੜੀ ਕਿ ਸਟ੍ਰਾਈਕ ਰਹਿਣ ਵਾਲੀ ਹੈ ਤੇ ਉਹਨਾਂ ਨੂੰ ਬਿਨਾਂ ਇਲਾਜ ਕਰਾਏ ਹੀ ਜਿਹੜਾ ਕੀ ਹੈ ਵਾਪਸ ਜਿਹੜਾ ਕਿ ਆਪਣੇ ਘਰਾਂ ਨੂੰ ਪਰਤਣਾ ਪਊਗਾ। ਕਈ ਕਈ ਐਮਰਜੈਂਸੀ ਕੇਸ ਵੀ ਆਉਂਦੇ ਪਏ, ਕਿਉਂਕਿ ਕਈ ਵਾਰੀ ਹੁੰਦਾ ਪਹਿਲਾਂ ਚੈੱਕਅਪ ਕਰਾਉਂਦੇ ਆ, ਉਸ ਤੋਂ ਬਾਅਦ ਜੇਕਰ ਕੁਝ ਲੱਗਦਾ ਤਾਂ ਐਮਰਜੈਂਸੀ ਸੇਵਾ ਲੈਂਦੇ ਆ।
ਜੀ
ਪਰ ਅੱਜ ਸਿਰਫ ਐਮਰਜੈਂਸੀ ਸੇਵਾ ਹੀ ਚੱਲੂਗੀ, ਬਾਕੀ ਸਾਰੀ ਸੇਵਾਵਾਂ ਜਿਹੜੀ ਕਿ ਅੱਜ ਬੰਦ ਰਹਿਣ ਵਾਲੀ ਹੈਗੀ। ਜੀ।
ਠੀਕ ਹੈ, ਬਿਲਕੁਲ, ਬਹੁਤ ਬਹੁਤ ਸ਼ੁਕਰੀਆ ਰਾਘਵ, ਤਮਾਮ ਜਾਣਕਾਰੀ ਲਈ ਧੰਨਵਾਦ ਹੈ। ਤਾਂ ਕੁੱਲ ਮਿਲਾ ਕੇ ਤਸਵੀਰਾਂ ਵੀ ਦਿਖਾਈਆਂ, ਬਹੁਤ ਸਾਰੇ ਮਰੀਜ਼ ਪਹੁੰਚੇ ਹੋਏ ਨੇ ਜਿਨ੍ਹਾਂ ਨੂੰ ਕੋਈ ਜਾਣਕਾਰੀ ਨਹੀਂ ਹੈ ਕਿ ਅੱਜ ਤੋਂ ਲੈ ਕੇ 4 ਦਿਨ ਤੱਕ OPD ਬੰਦ ਰਹੇਗੀ ਔਰ ਜੇਕਰ ਇਸੇ ਤਰੀਕੇ ਹਾਲਾਤ ਰਹੇ ਤਾਂ ਫਿਰ ਕਾਫੀ ਜ਼ਿਆਦਾ ਅਸੀਂ ਕਹਿ ਸਕਦੇ ਹਾਂ ਪਰੇਸ਼ਾਨੀ ਜਿਹੜੀ ਹੈ ਉਹ ਆ ਸਕਦੀ ਹੈ ਮਰੀਜ਼ਾਂ ਨੂੰ ਔਰ ਆ ਵੀ ਰਹੀ ਹੈ। ਤਾਂ ਟੈਸਟ ਨੂੰ ਲੈ ਕੇ ਜਾਂ ਕੋਈ ਦੂਰ ਦੁਰਾਡੇ ਤੋਂ ਅੰਮ੍ਰਿਤਸਰ ਤੋਂ ਪਰਿਵਾਰ ਪਹੁੰਚਿਆ, ਪਤੀ ਪਤਨੀ, ਉਹਨਾਂ ਦਾ ਕਹਿਣਾ ਕਿ ਸਾਨੂੰ ਬਹੁਤ ਮੁਸ਼ਕਿਲ ਆ ਰਹੀ ਹੈ, ਪਿਛਲੇ 20 ਦਿਨ ਤੋਂ ਅਸੀਂ ਖੱਜਲ ਖੁਆਰ ਹੋ ਰਹੇ ਹਾਂ। ਤਾਂ ਦੱਸ ਦਈਏ ਕਿ ਐਮਰਜੈਂਸੀ ਸੇਵਾਵਾਂ ਚੱਲਦੀਆਂ ਰਹਿਣਗੀਆਂ, ਪੋਸਟਮਾਰਟਮ ਜਿਹੜੇ ਨੇ ਉਹ ਹੁੰਦੇ ਰਹਿਣਗੇ ਔਰ ਇਸ ਤੋਂ ਇਲਾਵਾ ਜਿਹੜਾ ਕੋਈ ਕੋਰਟ ਦਾ ਜਿਹੜਾ ਕੰਮ ਹੁੰਦਾ ਹੈ ਉਸ ਦੇ ਸੰਬੰਧਿਤ ਕਾਰਵਾਈ ਜਿਹੜੀ ਹੈ ਉਹ ਹੋਏਗੀ, ਕੰਮ ਹੋਏਗਾ। ਹੋਰ ਇਸ ਤੋਂ ਇਲਾਵਾ ਬੰਦ ਰਹੇਗੀ OPD।